ਇੱਕ ਬੱਚਾ ਅਤਿਅੰਤ ਸ਼ਰਾਰਤੀ ਹੈ, ਘਰ ਵਿੱਚ ਕੀਮਤੀ ਸਾਜ਼ੋ ਸਮਾਨ ਪਿਆ, ਤੋੜਨਾ ਚਾਹੁੰਦਾ ਹੈ। ਤੇ ਬੱਚੇ ਦੀ ਫਿਤਰਤ ਹੈ ਖੇਡਣਾ, ਤੇ ਜਦ ਖੇਡਣਾ ਹੈ ਤੇ ਖਿਡੌਣਾ ਚਾਹੀਦਾ ਹੈ, ਤੇ ਬੱਚੇ ਦੀ ਦ੍ਰਿਸ਼ਟੀ 'ਚ ਹਰ ਚੀਜ਼ ਖਿਡੌਣਾ ਹੈ। ਐਸਾ ਨਹੀਂ ਕਿ ਬੱਚਾ ਖਿਡੌਣਿਆਂ ਨਾਲ ਖੇਡਦਾ ਹੈ, ਬੱਚੇ ਲਈ ਸਭ ਕੁਝ ਖਿਡੌਣਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜਦ ਕੋਈ ਖਿਡੌਣਾ ਨਾ ਹੋਵੇ, ਮਾਸੂਮ ਬੱਚਾ ਪਿਓ ਨੂੰ ਵੀ ਕਹਿ ਦਿੰਦਾ, ਤੂੰ ਘੋੜਾ ਬਣ, ਮੈਂ ਤੇਰੀ ਪਿੱਠ ਤੇ ਬੈਠਣਾ। ਉਹ ਤੇ ਪਿਓ ਨੂੰ ਵੀ ਖਿਡੌਣਾ ਬਣਾ ਦਿੰਦਾ, ਮਾਂ ਨੂੰ ਵੀ ਖਿਡੌਣਾ ਬਣਾਉਂਦਾ, ਵੱਡੀ ਭੈਣ ਭਰਾ ਵੀ ਖਿਡੌਣਾ ਹੈ। ਤੇ ਜਿਹਦੇ ਲਈ ਮਾਂ ਬਾਪ ਖਿਡੌਣਾ ਬਣ ਸਕਦੇ ਨੇ, ਉਹਦੇ ਲਈ ਗੁਰੂ, ਗੁਰਦੁਆਰਾ, ਮੰਦਿਰ, ਮਸਜਿਦ ਵੀ ਖਿਡੌਣਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਕਹਿੰਦੇ ਨੇ ਇੱਕ ਮਾਸੂਮ ਬੱਚੇ ਨੂੰ ਬਾਜ਼ਾਰ ਦੇ ਚ ਲੈ ਜਾਈਏ, ਸਿਵਾਏ ਖਿਡੌਣਿਆਂ ਤੋਂ ਉਸ ਨੂੰ ਹੋਰ ਕੁਝ ਨਹੀਂ ਦਿਖਾਈ ਦਿੰਦਾ। ਜੈਸੇ ਇੱਕ ਭੁੱਖਾ ਮਨੁੱਖ 3-4 ਦਿਨ ਦਾ ਕਿਧਰੇ ਬਾਜ਼ਾਰ ਦੇ ਜਾਵੇ ਤੇ ਉਹਨੂੰ ਹੋਟਲ ਤੋਂ ਬਿਨਾਂ, ਰੈਸਟੋਰੈਂਟ ਤੋਂ ਬਿਨਾਂ ਹੋਰ ਕੁਝ ਨਹੀਂ ਦਿਖਾਈ ਦੇਣਾ, ਰੋਟੀ ਤੋਂ ਬਿਨਾਂ ਉਹਨੂੰ ਕੁਝ ਨਹੀਂ ਦਿਖਾਈ ਦੇਣਾ। ਬੱਚੇ ਨੂੰ ਖਿਡੌਣੇ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਦਿਖਾਈ ਦਿੰਦਾ। ਘਰ ਦਾ ਕੀਮਤੀ ਸਾਜ਼ੋ ਸਮਾਨ ਇਹ ਬੱਚਾ ਉਹਦੇ ਨਾਲ ਖੇਡਣਾ ਚਾਹੁੰਦਾ ਹੈ ਤੇ ਮਾਂ ਨੂੰ ਪਤਾ ਹੈ ਖੇਡਦਿਆਂ ਖੇਡਦਿਆਂ ਤੋੜੇਗਾ। ਅਕਸਰ ਬੱਚੇ ਖਿਡੌਣਿਆਂ ਨਾਲ ਖੇਡ ਕੇ ਤੋੜ ਦਿੰਦੇ ਨੇ। ਬੱਚੇ ਨਾਲ ਵੀ ਮਾਂ ਨੂੰ ਮਮਤਾ ਹੈ, ਪਰ ਘਰ ਦਾ ਸਾਜ਼ੋ ਸਮਾਨ ਵੀ ਤੇ ਬਚਾਉਣਾ ਹੈ। ਇਹ ਡਾਂਟਦੀ ਹੈ, ਬੱਚਾ ਜ਼ਿੱਦ ਕਰਦਾ ਹੈ ਤਾਂ ਇੱਕ ਥੱਪੜ ਲਾ ਦਿੰਦੀ ਹੈ, ਸਜ਼ਾ ਦਿੰਦੀ ਹੈ। ਥੱਪੜ ਖਾ ਕੇ, ਮਾਰ ਖਾ ਕੇ, ਝਾੜ ਖਾ ਕੇ ਬੱਚਾ ਆਪਣਾ ਹੱਥ ਤੇ ਰੋਕ ਲੈਂਦਾ ਹੈ, ਸੋਚਣੀ ਨੂੰ ਨਹੀਂ ਰੋਕ ਸਕਦਾ। ਸੋਚਣੀ ਤੇ ਅੱਗੋਂ ਚੱਲਦੀ ਰਹਿੰਦੀ ਅੰਦਰ, ਮਾਂ ਇੱਕ ਪਾਸੇ ਹੋਵੇ ਤੇ ਤੋੜਾਂਗਾ, ਮਾਂ ਇੱਕ ਪਾਸੇ ਹੋਵੇ ਤੇ ਖੇਡਾਂਗਾ। ਇੱਕ ਦੂਸਰੀ ਮਾਂ ਹੈ, ਉਹਦਾ ਹਿਰਦਾ ਬੜਾ ਕੋਮਲ ਹੈ, ਉਹਦਾ ਬੱਚਾ ਵੀ ਇਸ ਤਰ੍ਹਾਂ ਹੀ ਜ਼ਿੱਦ ਕਰੀ ਬੈਠਾ ਹੈ। ਉਹ ਵੀ ਘਰ ਦਾ ਕੀਮਤੀ ਸਾਜ਼ੋ ਸਮਾਨ ਤੋੜਨਾ ਚਾਹੁੰਦਾ ਹੈ, ਖੇਡਣਾ ਚਾਹੁੰਦਾ ਹੈ। ਤਾਂ ਖੇਡਣ ਤੋਂ ਮੁਰਾਦ ਕੀ ਹੈ? ਖੇਡ ਖੇਡ ਕੇ ਤੋੜੇਗਾ। ਮਮਤਾ ਦੀ ਮਾਰੀ ਹੋਈ ਇਹ ਮਾਂ ਘਰ ਦਾ ਸਾਜ਼ੋ ਸਮਾਨ ਬਚਾਉਣਾ ਚਾਹੁੰਦੀ ਹੈ, ਪਰ ਬੱਚੇ ਦਾ ਵੀ ਦਿਲ ਨਹੀਂ ਤੋੜਨਾ ਚਾਹੁੰਦੀ। ਇਹ ਸਖਤ ਨਹੀਂ ਹੈ, ਇਹ ਥੱਪੜ ਨਹੀਂ ਮਾਰ ਸਕਦੀ, ਇਤਨੀ ਕੋਮਲ ਹੈ, ਡਾਂਟ ਵੀ ਨਹੀਂ ਸਕਦੀ, ਪਰ ਇਹ ਵੀ ਨਹੀਂ ਚਾਹੁੰਦੀ ਕਿ ਬੱਚਾ ਹੁਣ ਸਾਜ਼ੋ ਸਮਾਨ ਤੋੜੇ। ਇਹ ਬੱਚੇ ਨੂੰ ਕਹਿੰਦੀ ਹੈ, ਬੇਟਾ ਤੂੰ ਖੇਡੀਂ, ਤੈਨੂੰ ਮੈਂ ਇਹ ਸਾਰਾ ਸਾਜ਼ੋ ਸਮਾਨ ਦਿੰਦੀ ਹਾਂ, ਤੂੰ ਖੇਡੀਂ, ਲੇਕਿਨ ਮੇਰੇ ਕੋਲ ਇੱਕ ਕਹਾਣੀ ਸੁਣ ਪਹਿਲੇ, ਤੇ ਤੇਰੇ ਲਈ ਮੈਂ ਮਿਠਾਈ ਲਿਆਂਦੀ ਹੈ, ਪਹਿਲੇ ਇਹ ਵੀ ਖਾ, ਫਿਰ ਤੂੰ ਵਿਹਲਾ ਹੋ ਕੇ ਤੋੜੀਂ ਕਰੀਂ।